ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਟਰੈਕਟਰ ਮੰਡੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਤੇ ਅੱਜ ਆਪਾਂ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਮਸ਼ੀਨਰੀਆਂ ਦੀ ਗੱਲ ਕਰਨ ਤੋਂ ਪਹਿਲਾਂ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 78140 38764। ਜੇ ਕਿਸੇ ਨੇ ਆਪਦੀ ਮਸ਼ੀਨਰੀ ਦੀ, ਕੋਠੀ, ਮਕਾਨ, ਘਰ ਦੀ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਪਹਿਲੀ ਗੱਡੀ ਐਂਡੀਕਾ 2005 ਮਾਡਲ, 95,000 ਡਿਮਾਂਡ ਤੇ 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ। 95,000 ਇੱਕ ਵਾਰੀ ਮੰਗ ਹੈ, ਲੈਸ ਹੋ ਜਾਊਗਾ। ਮਾਲਕ ਨੇ ਕਿਹਾ ਗੱਡੀ ਬਹੁਤ ਵਧੀਆ ਤੇ ਗੱਡੀ ਪਰਸਨਲ ਰੱਖੀ ਹੋਈ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 97819 16616। ਸੈਕਿੰਡ ਗੱਡੀ ਆਪਣੇ ਕੋਲੇ ਪਹੁੰਚੀ ਹੈ ਮਹਿੰਦਰਾ KUV 100, KUV 100, 2016 model ਗੱਡੀ ਹੈ, ਤੀਜੇ ਓਨਰ ਗੱਡੀ ਆ। 370 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਬਟਾਲਾ ਮਾਲਕ ਦਾ ਏਰੀਆ ਤੇ 50,000 ਕਿਲੋਮੀਟਰ ਗੱਡੀ ਚੱਲੀ ਹੋਈ ਆ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲ ਜੂਗੀ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ ਤੇ ਕੋਈ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਆਪਾਂ ਨੂੰ ਨਹੀਂ ਮਿਲਣੀ। ਬਾਕੀ ਜਾ ਕੇ ਦੇਖਣੀ ਹੋਵੇ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਬਟਾਲੇ ਘਰੇ ਖੜੀ ਹੈ, 370 ਮੰਗ ਹੈ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਆਪਾਂ WhatsApp number screen ਤੇ ਦੇ ਰੱਖਿਆ, ਕਿਉਂਕਿ ਸਿੱਧਾ ਨੰਬਰ ਤਾਂ ਲੱਗਣਾ ਨਹੀਂ, WhatsApp ਤੇ ਕਾਲ ਕਰ ਸਕਦੇ ਹੋ। ਬਾਹਰ ਗਏ ਮਾਲਕ ਦੀ ਗੱਡੀ ਆ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਆਲਟੋ LX ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ, 2009 ਮਾਡਲ ਗੱਡੀ ਹੈ ਤੇ ਗੱਡੀ ਕੁੱਲ 75,000 ਚੱਲੀ ਹੋਈ ਹੈ, ਜੈਨੂਅਨ ਚੱਲੀ ਹੋਈ ਹੈ ਜੀ ਆਹ ਮਾਲਕ ਨੇ ਕਿਹਾ। ਤੇ ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਕੂਪ ਕਲਾਂ ਮਾਲਕ ਦਾ ਏਰੀਆ ਹੈ, 1,15,000 ਰੁਪਏ ਡਿਮਾਂਡ ਹੈ, 80 ਤੋਂ 85 ਪੈਸੇ ਟਾਇਰ ਆਪਾਂ ਨੂੰ ਮਿਲ ਜਾਣਗੇ। ਗੱਡੀ 'ਚ ਕੋਈ ਕਮੀ ਨਹੀਂ, ਮਾਲਕ ਦੇ ਘਰੇ ਖੜੀ ਹੈ ਤੇ ਕੂਪ ਕਲਾਂ ਮਾਲਕ ਦਾ ਏਰੀਆ, ਜਾ ਕੇ ਦੇਖਣੀ ਹੋਵੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 6239945233। ਤੇ ਇੱਕ ਬੇਨਤੀ ਕਰੂੰਗਾ ਜੀ ਮੈਂ ਸਾਰਿਆਂ ਨੂੰ, ਜਿੰਨੇ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ, ਖਾਸ ਕਰਕੇ ਉਹਨਾਂ ਨੂੰ ਜਿਹੜੇ ਆਪਣੇ ਕੋਲੇ ਗੱਡੀ ਜਾਂ ਕੋਈ ਵੀ ਮਸ਼ੀਨਰੀ ਮੋਟਰਸਾਈਕਲ ਭੇਜਦੇ ਹੋ ਵੇਚਣ ਵਾਸਤੇ, ਕਿਉਂਕਿ ਰੇਟ ਬਹੁਤ ਹਾਈ ਲਾ ਕੇ ਭੇਜਦੇ ਹੋ। ਤੇ ਬੇਨਤੀ ਵਾਲੀ ਗੱਲ ਹੈ ਜੀ, ਹਰ ਰੋਜ਼ ਮੈਂ ਕਹਿਣਾ ਹੁੰਦਾ ਤੇ ਪਰ ਫਿਰ ਵੀ ਗੱਲ ਤੁਸੀਂ ਨਹੀਂ ਮੰਨਦੇ ਜੀ। ਰੇਟ ਸਹੀ ਲਾ ਕੇ ਭੇਜਿਆ ਕਰੋ। ਤੁਸੀਂ ਨੀਚੇ ਕਮੈਂਟ ਚੈੱਕ ਕਰਿਆ ਕਰੋ, ਤੁਹਾਡੀ ਗੱਡੀ ਵਾਸਤੇ ਕਾਫੀ ਕਮੈਂਟ ਆਏ ਹੁੰਦੇ ਆ ਜਿਨ੍ਹਾਂ ਦੀ ਗੱਡੀ ਦਾ ਰੇਟ ਜ਼ਿਆਦਾ ਹੁੰਦਾ ਹੈ। ਬਾਕੀ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਸੀ ਤੇ ਵਿੱਚ ਵਿੱਚ ਦੀ ਰੇਟ ਬਹੁਤ ਜ਼ਿਆਦਾ ਹਾਈ ਹੁੰਦੇ ਆ, ਠੀਕ ਆ ਜੀ। ਬਾਕੀ ਸਾਰਿਆਂ ਨੂੰ ਅੱਜ ਕੱਲ੍ਹ ਪਤਾ ਹੀ ਆ ਕਿਹੜੀ ਗੱਡੀ ਦਾ ਮਾਡਲ ਆ ਤੇ ਕੰਡੀਸ਼ਨ ਦੇ ਹਿਸਾਬ ਨਾਲ ਕਿੰਨਾ ਕੁ ਰੇਟ ਚੱਲਦਾ ਹੈਗਾ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਜੈਨ ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਆ। 2003 ਮਾਡਲ ਮਾਲਕ ਨੇ ਭੇਜੀ ਆਪਣੇ ਕੋਲੇ ਆਹ ਵੇਚਣ ਵਾਸਤੇ। 65,000 ਰੁਪਏ ਡਿਮਾਂਡ ਹੈ। ਅਮਰਗੜ੍ਹ ਮਾਲਕ ਦਾ ਏਰੀਆ। ਆਪਾਂ ਨੂੰ ਟਾਇਰ ਠੀਕ ਠਾਕ ਮਿਲ ਜਾਣਗੇ, ਦੋ ਤਾਂ ਅੱਧੇ ਵਾਂਗੂ ਪਏ ਨੇ ਤੇ ਦੋ ਪਏ ਨੇ 30 ਪੈਸੇ। ਕੰਡੀਸ਼ਨ ਵਧੀਆ। ਬਾਕੀ ਤੁਹਾਡੇ ਸਾਹਮਣੇ ਜੀ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਜਾ ਕੇ ਗੱਡੀ ਤੁਸੀਂ ਦੇਖਣੀ ਹੋਵੇ ਜਾ ਕੇ ਵੀ ਦੇਖ ਸਕਦੇ ਹੋ। ਜੈਨ ਗੱਡੀ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਆਪਾਂ ਨੂੰ ਠੀਕ ਮਿਲ ਜੂਗੀ, ਬਾਹਰੋਂ ਵੀ ਠੀਕ ਹੈ। ਬਾਕੀ punjab ਨੰਬਰ ਹੈ ਤੇ ਲੱਗੀ ਸ਼ੱਗੀ ਤਾਂ ਕੋਈ ਹੈ ਨਹੀਂ, ਦਿਖੀ ਤਾਂ ਹੈ ਨਹੀਂ, ਬਾਕੀ ਤੁਸੀਂ ਆਪੇ ਦੇਖ ਲਓ, ਠੀਕ ਹੈ ਜੀ। ਨਾ ਕੋਈ ਗਲੀ ਸੜੀ ਹੈ, ਨਾ ਕੋਈ ਐਕਸੀਡੈਂਟ ਹੈ। ਇੰਜਣ ਵੱਲੋਂ ਬਹੁਤ ਵਧੀਆ ਗੱਡੀ ਹੈ ਜੀ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ ਜੀ 88475 31180। ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਮਸ਼ੀਨਰੀਆਂ ਦੀ ਗੱਲ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਪਈਆਂ, ਸਾਰੀ ਗੱਡੀਆਂ ਦੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਤੇ ਪਹਿਲੀ ਵਾਰ ਤੁਸੀਂ ਆਏ ਹੋ ਤੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਚਾਹੇ ਤੁਸੀਂ ਪਹਿਲਾਂ ਤੋਂ ਆਪਣੇ ਚੈਨਲ ਨਾਲ ਜੁੜੇ ਹੋਏ ਹੋ, ਤੁਸੀਂ ਐਡ ਕਰਵਾਉਣੀ ਹੈ। ਤੁਹਾਡੇ ਕੋਲੇ ਕੋਈ ਗੱਡੀ ਹੈ, ਮਸ਼ੀਨਰੀ ਹੈ, ਕੋਠੀ ਹੈ, ਮਕਾਨ ਹੈ, ਘਰ ਹੈ, ਕਿਸੇ ਵੀ ਏਰੀਆ 'ਚ ਹੈ, ਚਾਹੇ punjab, ਰਾਜਸਥਾਨ, ਹਰਿਆਣਾ, ਜਿੱਤੇ ਵੀ ਹੈ ਜੀ, ਤੁਸੀਂ ਆਪਣੇ ਕੋਲੇ ਇੱਕ ਵੀਡੀਓ ਤੇ 5 ਤੋਂ 7 ਫੋਟੋਆਂ ਤੇ ਬਾਕੀ ਪੂਰੀ ਜਾਣਕਾਰੀ ਆਪਣੇ ਕੋਲੇ ਆਪਣੇ WhatsApp number ਤੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਝ ਨਹੀਂ ਹੁੰਦਾ ਜੀ। ਆਪਣਾ ਸਾਰਾ ਜਿੰਨਾ ਕੰਮ ਹੈ ਬਿਲਕੁਲ ਫ੍ਰੀ ਦੇ ਵਿੱਚ ਹੈ ਜੀ। ਨਾ ਤਾਂ ਆਪਾਂ ਕੋਈ ਫੀਸ ਲੈਂਦੇ ਹਾਂ, ਨਾ ਕੋਈ ਆਪਾਂ ਕਿਸੇ ਤੋਂ ਕੋਈ ਪੈਸਾ ਲੈਂਦੇ ਹਾਂ, ਜਮਾ ਫਰੀ ਦੇ ਵਿੱਚ ਐਡਵਰਟਾਈਜ਼ਮੈਂਟ ਆਪਾਂ ਕਰਦੇ ਹਾਂ ਜੀ। ਤੇ ਇੱਕ ਬੇਨਤੀ ਮੈਂ ਹਰ ਰੋਜ਼ ਕਰਦਾ ਹੁੰਦਾ ਤੁਹਾਨੂੰ ਵੀ ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਭੇਜ ਦਿਓ, ਬਸ ਰੇਟ ਦੀ ਮਤਲਬ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ ਰੇਟ ਦਾ, ਰੇਟ ਦੀ ਕੰਪਲੇਂਟ ਬਹੁਤ ਆਉਂਦੀ ਹੈ ਜੀ। ਤੇ ਬਾਕੀ ਹੁਣ ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਜਣੇ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਪਹਿਲੀ ਵਾਰ ਆਏ ਹੋ ਤੇ ਹਾਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਨਵੀਆਂ ਮਸ਼ੀਨਰੀਆਂ ਤੇ ਨਵੀਆਂ ਗੱਡੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ। ਤੇ ਬੇਨਤੀ ਵਾਲੀ ਗੱਲ ਹੈ ਜੀ, ਰੇਟ ਸਹੀ ਲਾ ਕੇ ਭੇਜਿਆ ਕਰੋ ਜਿਹਨੇ ਵੀ ਗੱਡੀ ਦੀ ਐਡ ਕਰਵਾਉਣੀ ਹੈ। ਹੁਣ ਆਪਾਂ ਅਲਟੋ K10 ਗੱਡੀ ਦੀ ਗੱਲ ਕਰਾਂਗੇ ਜੀ। 2011 ਮਾਡਲ ਆਪਣੇ ਕੋਲੇ ਮਾਲਕ ਨੇ ਵੇਚਣ ਵਾਸਤੇ ਭੇਜੀ ਹੋਈ ਹੈ। 2,20,000 ਰੁਪਿਆ ਇਹਦੀ ਡਿਮਾਂਡ ਹੈ। ਸੰਗਰੂਰ ਗੱਡੀ ਖੜੀ ਹੈ, ਨਵੇਂ ਟਾਇਰਾਂ 'ਚ ਹੈ।
ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਜਮਾ ਅੰਦਰੋਂ ਗੱਲ ਕਰੀਏ ਜਮਾ ਓਕੇ ਕੰਡੀਸ਼ਨ ਦੀ ਗੱਡੀ ਹੈ, ਬਾਹਰੋਂ ਵੀ ਜਮਾ ਓਕੇ ਕੰਡੀਸ਼ਨ ਦੀ ਗੱਡੀ ਹੈ, ਕੋਈ ਨੁਕਸ ਨਹੀਂ, 1 ਰੁਪਿਆ ਗੱਡੀ ਭਾਲਦੀ ਨਹੀਂ ਮੌਕੇ ਦਾ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ, ਗੱਲ ਕਰਨੀ ਹੈ ਕੋਈ ਵੀ ਗੱਲ ਕਰ ਸਕਦੇ ਹੋ ਮਾਲਕ ਨਾਲ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ 9478112249। ਹੁਣ ਆਪਾਂ ਵਰਨਾ ਗੱਡੀ ਦੀ ਗੱਲ ਕਰਾਂਗੇ। ਜਿਨ੍ਹਾਂ ਦੀ ਗੱਡੀ ਆ ਉਹ ਤੁਹਾਨੂੰ ਮੈਂ ਦੱਸ ਦਿੰਦਾ, ਫੌਜੀ ਮਾਲਕ ਨੇ, ਫੌਜੀ ਫੈਮਿਲੀ ਹੈ, ਉਹਨਾਂ ਦੀ ਗੱਡੀ ਆ ਵਰਨਾ HR number 13 model ਹੈ ਤੇ ਗੱਡੀ ਕੁੱਲ 98,000 ਚੱਲੀ ਹੋਈ ਹੈ ਤੇ ਸੈਕਿੰਡ ਓਨਰ ਗੱਡੀ ਹੈ। 95 ਕੁ ਪੈਸੇ ਦੇ ਟਾਇਰ ਪਏ ਨੇ। ਗੱਡੀ 'ਚ ਕਮੀ ਕੋਈ ਨਹੀਂ ਹੈਗੀ, ਗੱਡੀ ਬਹੁਤ ਹੀ ਜ਼ਿਆਦਾ ਵਧੀਆ ਜੀ। ਜਾ ਕੇ ਦੇਖਣੀ ਹੋਵੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ ਜੀ। ਬਾਕੀ ਮਾਲਕ ਨੂੰ ਫੋਨ ਕਰ ਸਕਦੇ ਹੋ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਫਿਕਸ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਹੈ ਜੀ 62 394 045 75 ਆਹ ਉਹਨਾਂ ਦਾ ਨੰਬਰ ਹੈ, ਗੱਲ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਗੱਡੀ ਦੀ ਗੱਲ ਕਰਾਂਗੇ। ਆਪਣੇ ਕੋਲ ਇੱਕ ਮਾਰੂਤੀ 800 ਗੱਡੀ ਮਾਲਕ ਨੇ ਭੇਜੀ ਹੈ, HR number ਹੈ, NOC ਹੈਗੀ ਹੈ ਜੀ ਤੇ ਟਾਇਰ ਆਪਾਂ ਨੂੰ ਠੀਕ ਮਿਲ ਜਾਣਗੇ। ਗੱਡੀ ਖੜੀ ਹੈ ਫਰੀਦਕੋਟ ਏਰੀਆ 'ਚ, 2002 ਮਾਡਲ ਗੱਡੀ ਹੈ, 38,000 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਦੇ ਵਿੱਚ ਕਮੀ ਕੋਈ ਨਹੀਂ, ਵਧੀਆ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਚਲਾਈ ਵਧੀਆ ਹੋਈ ਹੈ। ਤੇ ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਤੇ ਜਿਨ੍ਹਾਂ ਦੀ ਗੱਡੀ ਆ ਮਾਲਕ ਜਿਹੜੇ ਹੈਗੇ ਆਪ, ਉਹਨਾਂ ਦਾ ਨੰਬਰ 8264855383, ਇਸ ਨੰਬਰ ਤੇ ਗੱਲ ਕਰਕੇ ਜਾ ਕੇ ਦੇਖ ਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ।